ਕਿ ਅੱਜ ਤੁਹਾਨੂੰ ਜਿਹੜਾ ਉਸ ਕਮੇਟੀ ਦਾ ਕਨਵੀਨਰ ਲਗਾਇਆ ਤਾਂ ਕਿਸ ਤਰ੍ਹਾਂ ਲੱਗਦਾ ਕਿ ਮੁੱਢ ਲੀਹਾਂ ਤੇ ਜਿਹੜਾ akali dal ਆ ਸਕਦਾ ਹੈਗਾ?
ਦੇਖੋ, ਇਹ ਤਾਂ ਚਲੋ ਕਨਵੀਨਰ ਤਾਂ ਬਹੁਤ ਪਹਿਲਾਂ ਲਾਤਾ ਸੀਗਾ ਜੀ, ਬੜੀ ਵੱਡੀ ਜ਼ਿੰਮੇਵਾਰੀ ਆ, ਇਹ ਸਾਂਝੀ ਜ਼ਿੰਮੇਵਾਰੀ ਆ, ਕੋਈ ਮੇਰੀ ਇਕੱਲੇ ਦੀ ਨਹੀਂ, ਸਾਰੇ ਕਨਵੀਨਰ ਨੇ ਅਸੀਂ ਤੇ ਸਾਰੇ ਸਾਂਝੇ ਤੌਰ ਤੇ ਅਸੀਂ ਕੰਮ ਕਰਾਂਗੇ ਇਕੱਠੇ ਹੋ ਕੇ। ਸਾਰੇ ਆਪਣੇ ਗਗਨ ਬਰਨਾਲਾ ਜੀ, ਹੋਰ ਜਿੰਨੇ ਵੀ ਸਾਡੇ ਨਾਲ ਦੇ ਮੈਂਬਰ ਨੇ, ਬੜੇ ਪੁਰਾਣੇ ਪੰਥਕ ਪਰਿਵਾਰ ਆ। ਤੇ ਇਹ ਦੇਖੋ, ਅਸੀਂ ਕੋਈ ਨਿੱਜੀ ਸਵਾਰਥ ਵਾਸਤੇ ਨਹੀਂ ਤੁਰੇ, ਕੋਈ ਸਾਡਾ ਆਪਣਾ ਕੋਈ ਇਹਦੇ 'ਚ ਇੰਟਰਸਟ ਨਹੀਂਗਾ, ਕੋਈ ਨਾ ਅਸੀਂ ਕਿਸੇ ਲਾਲਚ, ਨਾ ਕਿਸੇ ਲੋਭ, ਨਾ ਕੋਈ ਸਾਨੂੰ ਲਾਲਸਾ ਆ। ਅਸੀਂ ਤਾਂ ਕਹਿੰਦੇ ਭਾਈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤਿਆਗ ਕਰੋ, ਕੁਰਬਾਨੀ ਕਰੋ। ਜਿਵੇਂ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਅੱਜ ਬਰਸੀ ਤੇ ਉਹ ਵੀ ਆਏ, ਅਸੀਂ ਵੀ ਆਏ, ਤੇ ਸਾਡੇ ਵੱਡੇ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ। ਤੇ ਫਿਰ ਐਡੀ ਕੀ ਗੱਲ ਹੈ ਕਿ ਆਪਾਂ ਉਸ ਕੁਰਸੀ ਨੂੰ ਜੱਫਾ ਪਾ ਕੇ ਬੈਠੇ ਹੋ? ਲੋਕ ਤੁਹਾਨੂੰ ਨਕਾਰ ਚੁੱਕੇ ਨੇ, ਸਿੱਖਾਂ ਨੇ ਤੁਹਾਨੂੰ ਆਈਸੋਲੇਟ ਕਰਤਾ, ਵੋਟਾਂ ਆਪਾਂ ਨੂੰ ਪਾਉਂਦੇ ਨਹੀਂਗੇ, ਤੇ ਫਿਰ ਥੱਲਿਓਂ ਜ਼ਮੀਨ ਖਿਸਕ ਗਈ akali dal ਦੇ। ਜੇ ਅਸੀਂ ਹੁਣ ਨਾ ਉੱਠਦੇ ਫਿਰ ਬਹੁਤ ਦੇਰ ਹੋ ਜਾਣੀ ਸੀ, ਲੇਟ ਹੋ ਜਾਣੀ ਸੀ। ਅੱਜ ਵੀ ਲੋਕ ਕਈ ਕਹਿੰਦੇ ਤੂੰ ਲੇਟ ਕਰਤਾ ਤੁਸੀਂ, ਪਰ ਦੇਖੋ ਅਸੀਂ ਸਮੇਂ ਦੇ ਹਾਣੀ ਆ। ਜੇ ਸਾਨੂੰ ਜ਼ਿੰਮੇਵਾਰੀ ਸਾਡੇ ਬਜ਼ੁਰਗ ਦੇ ਕੇ ਗਏ, ਵਿਰਸਾ ਸਾਡੇ ਬਜ਼ੁਰਗਾਂ ਦਾ ਸਾਡੇ ਕੋਲ, ਅਸੀਂ ਉਹਨੂੰ ਗਾਂਹ ਤੋਰ ਰਹੇ ਹਾਂ। ਤੇ ਭਾਈ ਜੋ ਪੰਥ ਵਾਸਤੇ ਸਹੀ ਹੋਊਗਾ ਕਰਾਂਗੇ। ਅਸੀਂ ਪੰਥ ਨੂੰ ਤਕੜਾ ਕਰਨਾ ਚਾਹੁੰਦੇ ਹਾਂ, akali dal ਨੂੰ ਦੁਬਾਰਾ ਉੱਚਾ ਚੱਕਣਾ ਚਾਹੁੰਦੇ ਹਾਂ, ਕਾਇਮ ਕਰਨਾ ਚਾਹੁੰਦੇ akali dal ਨੂੰ। ਤੇ akali dal ਦੀ ਹਰਮਨ ਪਿਆਰਤਾ ਜਿਹੜੀ ਲੋਕਾਂ ਵਿੱਚ ਗੁਆ ਬੈਠਾ akali dal ਨੂੰ ਦੁਬਾਰਾ ਬਹਾਲ ਕਰੀਏ ਤੇ ਵਿਸ਼ਵਾਸ ਜਿਹੜਾ ਟੁੱਟ ਗਿਆ ਸੀਗਾ ਲੋਕਾਂ ਦਾ, ਸੰਗਤ ਦਾ akali dal ਦੇ ਲੀਡਰਾਂ ਪ੍ਰਤੀ, ਉਹ ਦੁਬਾਰਾ ਵਿਸ਼ਵਾ ਆਪਣੇ ਵਿਸ਼ਵਾਸ ਜਿਹੜਾ ਉਹਨੂੰ ਬਹਾਲ ਕਰਾਂਗੇ, ਤਾਂ ਕਿ akali dal ਆਉਣ ਵਾਲੇ ਸਮੇਂ 'ਚ ਪੰਜਾਬ ਦੀ, ਪੰਜਾਬੀਆਂ ਦੀ, ਸਿੱਖ ਪੰਥ ਦੀ ਨੁਮਾਇੰਦਾ ਕਰਦਾ ਹੋਇਆ ਸੇਵਾ ਕਰ ਸਕੇ ਪੰਜਾਬੀਆਂ ਦੀ।
ਪਰ ਸੁਖਬੀਰ ਸਿੰਘ ਬਾਦਲ ਤਾਂ ਇਹ ਵੀ ਕਹਿੰਦੇ ਆ ਕਿ ਜਿਹੜੇ ਉਹਨਾਂ ਦੇ ਦੋਸ਼ ਲੱਗੇ ਹੈਗੇ, ਜਦੋਂ ਉਹ ਫੈਸਲੇ ਲਏ ਗਏ ਸੀ ਜਿਨ੍ਹਾਂ ਨੂੰ ਮੰਨਦੇ ਆ ਕਿ ਉਦੋਂ ਇਹ ਸਾਰੇ ਲੀਡਰ ਨਾਲ ਸੀਗੇ।
ਦੇਖੋ, ਫੈਸਲੇ ਤਾਂ ਉਹਨਾਂ ਨੇ ਆਪ ਲਏ ਆ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਹ ਕਿਸੇ ਦੀ ਮੰਨਦੇ ਨਹੀਂ ਸੀਗੇ। ਜੇ ਆਪਣੇ ਜਥੇਦਾਰ ਅਵਤਾਰ ਸਿੰਘ ਮੱਕੜ ਬਾਦਲ ਸਾਹਿਬ ਕੋਲ ਗਏ ਵੀ ਤੁਸੀਂ ਉਹ ਇਕਾਨਵੇਂ ਲੱਖ ਦੇ ਇਸ਼ਤਿਹਾਰ ਨਾ ਦਿਓ, ਜਿਹੜੇ ਬਾਬੇ ਦੀ ਉੱਥੇ ਆਪਣੇ ਕਰਨੀ ਸੀ ਵਡਿਆਈ, ਤੇ ਮੰਨੀ ਆਪਣੇ ਬਾਦਲ ਸਾਹਿਬ ਨੇ। ਜੇ ਜਥੇਦਾਰ ਗੁਰਬਚ ਗੁਰਬਚਨ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ ਇਹ ਨਹੀਂ, ਉਹਨੂੰ ਮਾਫ ਕਰਨਾ ਚਾਹੀਦਾ ਇਸ ਤਰੀਕੇ ਨਾਲ, ਜਿਹੜੇ ਗਿਆਨੀ ਗੁਰਮੁਖ ਸਿੰਘ ਨੇ ਕਿਹਾ ਨਹੀਂ ਮਾਫ ਕਰਨਾ ਚਾਹੀਦਾ ਉਸ ਆਪਣੇ ਪਖੰਡੀ ਬਾਬੇ ਨੂੰ, ਪਾਪੀ ਨੂੰ, ਇਹਨਾਂ ਨੇ ਧੱਕੇ ਨਾਲ ਮਾਫ ਕਰਾਇਆ। ਜੇ ਸੁਖਬੀਰ ਸਿੰਘ ਬਾਦਲ ਮੰਨਦੇ ਹੁੰਦੇ ਕਿਸੇ ਦੀ, ਸਿਆਣੇ ਲੀਡਰ ਦੀ ਰਾਏ ਲੈਂਦੇ, ਅੱਜ ਇਹ ਹਾਲਾਤ ਸਾਨੂੰ ਨਾ ਦੇਖਣੇ ਪੈਂਦੇ।
ਤਾਂ ਹੁਣ ਜਿਹੜੀ ਤੁਹਾਡੀ ਕਮੇਟੀ ਹੈ ਕਿਸ ਤਰ੍ਹਾਂ ਦੇ ਫੈਸਲੇ ਲਵੇਗੀ ਅੱਗੇ?
ਫੈਸਲੇ ਲਵਾਂਗੇ ਲੋਕ ਹਿੱਤਾਂ ਵਿੱਚ, ਮਤਲਬ ਸਾਰਿਆਂ ਨੂੰ ਨਾਲ ਲੈ ਕੇ, ਜਿਹੜਾ ਸਾਡਾ ਆਪਣਾ ਵਿਚਾਰਧਾਰਾ ਸੀ akali dal ਦੀ, ਸਿਧਾਂਤ ਸੀ akali dal ਦਾ, ਜਿਸ ਜਿਸ ਤੋਂ ਆਪਣੇ akali dal ਥਿੜਕ ਗਿਆ, ਅਸੀਂ ਉਸ ਸਿਧਾਂਤ ਤੇ ਪਹਿਰਾ ਦੇਵਾਂਗੇ। ਅਸੂਲਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਲੋਕਾਂ ਕੋਲ ਜਾਵਾਂਗੇ ਤੇ ਪਾਰਦਰਸ਼ੀ ਤਰੀਕੇ ਨਾਲ, ਲੋਕਤੰਤਰਿਕ ਤਰੀਕੇ ਨਾਲ ਕੰਮ ਕਰਾਂਗੇ। ਇਹਦੇ 'ਚ ਕੋਈ ਇਹ ਨਹੀਂ ਹੈ ਕੋਈ ਕਰੋੜਪਤੀ ਆ ਗਿਆ ਉਹਨੂੰ ਟਿਕਟਾਂ ਦੇ ਦਿਓ ਤੇ ਜੇ ਕੋਈ ਬੜਾ ਧਨਾਢ ਆ ਗਿਆ ਉਹਨੂੰ ਮੋਹਰੇ ਲਾ ਦਿਓ। ਇਹ ਸਧਾਰਨ ਪਰਿਵਾਰਾਂ ਦੀ, ਸਧਾਰਨ ਵਿਅਕਤੀਆਂ ਦੀ ਜਥੇਬੰਦੀ ਆ, ਆਮ ਲੋਕਾਂ ਦੀ ਜਥੇਬੰਦੀ ਆ। ਸ਼੍ਰੋਮਣੀ akali dal ਗੁਰਸਿੱਖੀ ਦੇ ਫਲਸਫੇ ਤੇ ਚੱਲਦੀ ਆ। ਅੱਜ ਤਾਂ ਫਲਸਫਾ ਛੱਡਤਾ, ਸਿੱਖੀ ਸਾਡੇ ਤੋਂ ਕੋਹਾਂ ਦੂਰ ਹੋ ਗਈ ਤੇ ਤਾਂ ਹੀ ਲੋਕਾਂ ਨੇ ਸਾਨੂੰ ਛੱਡਤਾ। ਸੋ ਇਹ ਸਾਰਾ ਕੁਝ ਜੋ ਵੀ akali dal ਦੀ ਵਿਚਾਰਧਾਰਾ ਹੈ, ਉਹਨੂੰ ਦੁਬਾਰਾ ਕਾਇਮ ਕਰਾਂਗੇ ਤੇ ਸਹੀ ਤਰੀਕੇ ਨਾਲ, ਲੋਕਤੰਤਰਿਕ ਢੰਗ ਤਰੀਕੇ ਨਾਲ, ਪ੍ਰਣਾਲੀ ਨਾਲ ਅਸੀਂ ਜਥੇਬੰਦੀ ਬਣਾਵਾਂਗੇ ਤਾਂ ਕਿ ਲੋਕ ਸਾਡੇ ਤੇ ਦੁਬਾਰਾ ਇੱਕ ਵਾਰ ਫੇਰ akali dal ਤੇ ਵਿਸ਼ਵਾਸ ਕਰ ਸਕਣ।
ਨੌਜਵਾਨ ਲੀਡਰਾਂ ਨੂੰ ਲਿਆਉਣ ਦੀ ਤੁਸੀਂ ਗੱਲ ਕਰ ਰਹੇ ਸੀਗੇ ਕਿ ਉਸ ਤਰ੍ਹਾਂ ਵੀ ਕੋਈ ਫੈਸਲੇ ਲਏ ਜਾਣਗੇ?
ਬਿਲਕੁਲ ਬਿਲਕੁਲ ਜੀ, ਨੌਜਵਾਨ ਲੀਡਰਾਂ ਨੂੰ ਅੱਗੇ ਆਉਣਾ ਚਾਹੀਦਾ। ਜਿਹੜਾ ਕੋਈ ਕੰਮ ਕਰਦਾ ਆ, ਜਿਹੜਾ ਕੋਈ ਸੇਵਾ ਦੀ ਭਾਵਨਾ ਰੱਖਦਾ, ਕੋਈ ਸਧਾਰਨ ਪਰਿਵਾਰ ਹੋਵੇ, ਕਿਸੇ ਪਰਿਵਾਰ 'ਚ ਹੋਵੇ, ਉਹਨੂੰ ਮੂਹਰੇ ਆਉਣਾ ਚਾਹੀਦਾ ਆ। ਕੋਈ ਕਿਸੇ ਦਾ ਜੱਦੀ ਪੁਸ਼ਤੀ ਨਹੀਂ ਹੈਗਾ, ਨਾ ਮੇਰਾ ਆ, ਨਾ ਸਾ ਸੁਖਬੀਰ ਸਿੰਘ ਬਾਦਲ ਦਾ। ਆਪਣੇ sukhbir badal ਜੀ ਆਪ ਕਹਿੰਦੇ ਆ ਕਿ akali dal ਬਾਦਲ, akali dal ਸੌਰੀ ਬਾਦਲ ਪਰਿਵਾਰ ਦੀ ਜਗੀਰ ਨਹੀਂ। ਜੇ ਤੁਹਾਡੀ ਜਗੀਰ ਨਹੀਂ, ਛੱਡ ਦਿਓ ਫਿਰ, ਨਾ ਸਾਡੀ ਜਗੀਰ ਆ, ਅਸੀਂ ਵੀ ਸੇਵਾ ਕਰਕੇ ਪਾਸੇ ਹਟ ਜਾਣਾ ਆ। ਤੁਸੀਂ ਬਹੁਤ ਸੇਵਾ ਕਰ ਲਈ, ਹੁਣ ਛੱਡ ਦਿਓ, ਹੁਣ ਹੋਰ ਸਧਾਰਨ ਲੋਕਾਂ ਨੂੰ ਅੱਗੇ ਆਉਣ ਦਿਓ ਤਾਂ ਕਿ ਲੋਕਾਂ ਵਿੱਚ ਆਪਣਾ ਜਿਹੜਾ ਵਿਸ਼ਵਾਸ ਦੁਬਾਰਾ ਕਾਇਮ ਹੋ ਸਕੇ।
ਸੋ ਇਹ ਸਨ ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਨੇ ਕਿਹਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ akali dal ਸੁਧਾਰ ਲਹਿਰ ਹੈਗੀ, ਉਹਦੇ ਤਹਿਤ ਲੋਕ ਹਿੱਤਾਂ ਦੇ ਵਿੱਚ ਫੈਸਲੇ ਲਏ ਜਾਣਗੇ। ਸ਼੍ਰੋਮਣੀ akali dal ਦਾ ਜਿਹੜਾ ਸਿਧਾਂਤ ਹੈਗਾ, ਉਸ ਦੇ ਤਹਿਤ ਜਿਹੜੇ ਫੈਸਲੇ ਨੇ, ਨੌਜਵਾਨ ਜਿਹੜੀ ਲੀਡਰਸ਼ਿਪ ਹੈਗੀ ਉਹ ਖੜੀ ਕੀਤੀ ਜਾਵੇਗੀ, ਕਿਉਂਕਿ ਅੱਜ ਜਿਹੜਾ ਇੱਕ ਵੱਖਰੀ ਜਿਹੜੀ ਸਟੇਜ ਲਗਾਈ ਗਈ ਸੀ ਬਾਗੀ ਧੜੇ ਦੇ ਵੱਲੋਂ, ਉਹਦੇ ਵਿੱਚ ਸ਼ਾਮਲ ਹੋਏ ਸੀਗੇ। ਤਾਂ ਅੱਜ ਬਾਕੀ ਲੀਡਰਾਂ ਨੇ ਵੀ ਜਿਹੜਾ ਇਹੀ ਗੱਲ ਕਹੀ ਹੈ, ਪਰ ਜਿਹੜਾ ਦੋਨਾਂ ਸਟੇਜਾਂ ਤੋਂ ਆਪਣਾ ਆਪਣਾ ਜਿਹੜਾ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਹੈਗਾ। ਤਾਂ ਆਉਣ ਵਾਲੇ ਸਮੇਂ 'ਚ ਦੇਖਣਾ ਹੋਵੇਗਾ ਕਿ ਸ਼੍ਰੋਮਣੀ akali dal ਕਿਸ ਤਰ੍ਹਾਂ ਜਿਹੜਾ ਆਪਣੀ ਰਾਜਨੀਤਿਕ ਹੋਂਦ ਹੈਗਾ ਉਹ ਦੁਬਾਰਾ ਮੁੜ ਪ੍ਰਾਪਤ ਕਰਦਾ ਹੈਗਾ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।